ਇਹ ਸੇਕਾ ਪੜੀ ਹੋਈ ਮੈਂ ਕਹਿਣਾ ਜੀ ਬਹੁਤ ਬੈਠੀ ਆ ਪਰੀ ਦਾ ਬੋਲੀ ਦਾ ਇੱਕ ਪਰੀ ਦਾ ਬੋਲੀ ਦਾ ਚੰਬਰੀ ਨਾਲ ਮੈਂ ਤੁਹਾਨੂੰ ਹੋਰ ਅੱਗੇ ਲੈ ਕੇ ਜਾਣਾ ਹੈ ਬੱਧੀ ਨਾਲ ਆਉ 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 ਮੇਰੀ ਰਾਇਸ਼ ਹੈ ਜੀ ਅੰਦਰ ਆਓ ਚਿੱਟੇ ਨੂੰ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਜਿਹੜਾ ਫਲਾਇਆ ਹੈ ਨਾ ਪਾਰਟੀਆਂ ਨੇ ਮੈਂ ਕਿਸੇ ਦਾ ਹੁਣ ਕਿਹਦਾ ਨਾਮ ਲਵਾਂ ਇਹ ਅੱਜ ਇੱਥੇ ਮੈਂ ਆਪਣਾ ਮੋਬਾਈਲ ਆਫਿਸ ਲੈ ਕੇ ਸ਼ਿਕਾਇਤਾਂ ਸੁਣਣ ਆਇਆ ਹਾਂ ਤਾਂ ਉਹਦੇ ਵਿੱਚ ਵੀ ਇਹ ਆਈ ਸੀ ਵੀ ਇਸ ਪਲਾਟ ਦੇ ਵਿੱਚ ਚਿੱਟਾ ਵਿਕਦਾ ਵੀ ਹੈ ਤੇ ਲੋਕ ਪਿੰਦੇ ਵੀ ਹੈ ਤੇ ਬਾਈ ਜਦੋਂ ਇੱਧਰ ਮੌਕਾ ਦੇਖਣਾ ਹੈ ਤਾਂ ਕੁਝ ਨੌਜਵਾਨ ਨਸ਼ਾ ਕਰ ਰਹੇ ਸੀ ਸ਼ਾਇਦ ਵੇਚ ਰਹੇ ਸੀ ਉਹ ਭੱਜ ਵੀ ਗਏ ਆ ਇੱਕ ਮੁੰਡੇ ਨੂੰ ਹੁਣ ਫੜਿਆ ਗਿਆ ਅਗਰ ਜਿੱਤੇ ਪ੍ਰੇਣਾ ਹੋਇਆ ਤਾਂ ਇਹਨੂੰ ਜਰੂਰ ਮੌਕਾ ਦੇਵਾਂਗੇ ਜੇ ਕੋਈ ਵਿਚਕਰਾਂ ਵਾਲੇ ਨਾਲ ਇਹਦਾ ਸਬੰਧ ਹੋਇਆ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਪਰ ਪੰਜਾਬ ਦੇ ਨਾਲ-ਨਾਲ ਸਮੁੱਚੇ ਪੰਜਾਬ ਦੇ ਵਿੱਚ ਨਹੀਂ ਇਸ ਹਲਕੇ ਦੇ ਵਿੱਚ ਤਾਂ ਮੈਂ ਚਿੱਟਾ ਵੇਚਣ ਦੀ ਕਿਸੇ ਨੂੰ ਅੱਗੇ ਨਹੀਂ ਦੇਵਾਂਗਾ ਇਹਦੇ ਲਈ ਜੋ ਵੀ ਕਾਰਵਾਈ ਕਰਨੀ ਪੇ ਕਰਾਂਗੇ ਸਾਥ ਨਾਲ ਇਹਦੀ ਟਿੱਟ ਦੀ ਰਿਕਵਰੀ ਹੋ ਰਹੀ ਹੈ ਉਸ ਤੋਂ ਤਾਂ ਲੱਗਦਾ ਵੀ ਕਾਫੀ ਹੱਦ ਤੱਕ ਅਸੀਂ ਕੰਮ ਜਾਂ ਹੋਏ ਆ ਤੇ ਸਮਾਂ ਹੋਰ ਲੱਗੂਗਾ ਕਿ ਮੈਂ ਇਹ ਸਮਾਧਨ ਰਾਈ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਲੋਕਾਂ ਨੂੰ ਜਾਗਣਾ ਪੈਣਾ ਹੈ ਜਿਵੇਂ ਅੱਜ ਮੇਰੇ ਮੋਬਾਈਲ ਦਫਤਰ ਵਿੱਚ ਕਿਸੇ ਨੇ ਹਿੰਮਤ ਕਰਕੇ ਸ਼ਿਕਾਇਤ કરી ਅਸੀਂ ਕਾਰਵਾਈ ਕਰਨਾ ਇਹ ਤਾਂ ਬੰਦੇ ਮੌਕੇ ਤੇ ਫੜੇਗੇ ਇਸੇ ਤਰ੍ਹਾਂ ਜੇ ਤੁਸੀਂ ਸਾਰੇ ਆਪਣੀ ਜ਼ਿੰਦਗੀ ਨੂੰ ਜਗਾ ਕੇ ਇਹ ਸਮਝੋ ਵੀ ਇਹ ਅੱਗ ਕਿਸੇ ਦੇ ਖਰਚੇ ਨਹੀਂ ਸਦੇ ਖਰਚੇ ਲੱਗੀ ਹੋਈ ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਪੰਜਾਬ ਦੇ ਵਿੱਚ ਉਹ ਨਸ਼ੇ ਨੂੰ ਖਤਮ ਕਰ ਦਿੰਦੇ ਸੱਚੋ ਦਵਿੰਦਰ ਸਿੰਘ ਜੀ ਨੇ ਉਹਨਾਂ ਨੇ ਮੌਕੇ ਤੇ ਕਾਰਵਾਈ ਕਰਕੇ ਬੰਦਿਆਂ ਨੂੰ ਫੜਿਆ ਵੀ ਹੈ ਜਿਹੜੇ ਭੱਜ ਗਏ ਮੁੰਡੇ ਉਹਨਾਂ ਨੂੰ ਵੀ ਸ਼ਾਂਤਤਾ ਕਾ ਰਾਉਂਡ ਅਪ ਕਰਾਂਗੇ ਪਰ ਨਸ਼ਾ ਨਾ ਕਿਸੇ ਨੂੰ ਵੇਚਣ ਦੇਵਾਂਗੇ ਤੇ ਨਾ ਪਿੰਦੇ